ਨਹੀਂ, ਦੇਖੋ, ਹੁਣ ਇਹ ਗੱਲ ਆ ਜਾਂਦੀ ਹੈ ਨਾ, ਜਿਵੇਂ ਇਹ ਤਰਕ ਤਾਂ ਭਾਜਪਾ ਆਰਐਸਐਸ ਵਾਲੇ ਦਿੰਦੇ ਨੇ ਵੀ ਸੈਨੇਟ, ਜਦੋਂ ਇਹਨਾਂ ਨੇ ਸੈਨੇਟ ਨੂੰ ਖਤਮ ਕਰਨ ਦਾ ਫੈਸਲਾ ਕੀਤਾ ਸੀਗਾ, ਜਦੋਂ ਇਹਨਾਂ ਨੇ ਇੱਕ ਨਵੰਬਰ ਨੂੰ ਨੋਟੀਫਿਕੇਸ਼ਨ ਕੱਢਿਆ ਵੀ ਇਹਦੇ ਮੈਂਬਰ ਇਕਾਨਵੇਂ ਤੋਂ ਇਕੱਤੀ ਕਰ ਦਿੱਤੇ ਜਾਂਦੇ ਨੇ, ਤੇ ਇਹਨਾਂ ਨੂੰ ਪੁੱਛਿਆ ਕਿ ਵੀ ਤੁਸੀਂ ਕਿਉਂ ਕਰ ਰਹੇ ਹੋ, ਤੇ ਇਹਨਾਂ ਨੇ ਉਦੋਂ ਇਹ ਲੌਜਿਕ ਦਿੱਤਾ ਸੀਗਾ ਵੀ ਇਹਦੀ ਐਫੀਸ਼ੀਐਂਸੀ ਵਧਾਉਣ ਦੇ ਲਈ, ਕਿਉਂਕਿ ਸੈਨੇਟਰ ਆਮ ਤੌਰ ਤੇ ਸਲੋ ਕੰਮ ਕਰਦੇ ਨੇ, ਫੈਸਲੇ ਬਹੁਤ ਸਲੋ ਲਏ ਜਾਂਦੇ ਨੇ ਇੱਥੇ, ਤੇ ਕਦੇ-ਕਦੇ ਆਪਸ ਵਿੱਚ ਹੈ ਨਾ ਵੀ ਬਹਿਸਬਾਜ਼ੀ ਵੀ ਹੋ ਜਾਂਦੀ ਹੈ, ਇਸ ਕਰਕੇ ਕੰਮ ਨੂੰ ਹੋਰ ਐਫੀਸ਼ੀਐਂਟ ਬਣਾਉਣ ਦੇ ਲਈ ਅਸੀਂ ਸੈਨੇਟ ਨੂੰ ਖਤਮ ਕਰ ਰਹੇ ਹਾਂ। ਇਹ ਉਹਨਾਂ ਦਾ ਲੌਜਿਕ ਹੈ। ਹੁਣ ਤੁਸੀਂ ਦੇਖੋ ਵੀ ਕੀ ਆਪਾਂ ਜਮਹੂਰੀ ਅਦਾਰਿਆਂ ਦੇ ਵਿੱਚ ਜੇ ਫੰਕਸ਼ਨਿੰਗ ਸਹੀ ਨਹੀਂ ਹੋ ਰਹੀ ਤਾਂ ਆਪਾਂ ਫੰਕਸ਼ਨਿੰਗ ਸਹੀ ਕਰਨ ਦੀ ਗੱਲ ਕਰਾਂਗੇ। ਜੋ ਕੋਈ ਲੋਕ ਉੱਥੇ ਗਲਤ ਆਪਣੀ ਗਲਤ ਕਾਰਵਾਈਆਂ ਕਰ ਰਹੇ ਨੇ, ਜ਼ਿੰਮੇਵਾਰੀ ਨਹੀਂ ਸਾਂਭ ਰਹੇ, ਉਹਨਾਂ ਨੂੰ ਆਪਾਂ ਜਵਾਬਦੇਹ ਮੰਨਾਂਗੇ ਜਾਂ ਫਿਰ ਆਪਾਂ ਉਸ ਢਾਂਚੇ ਨੂੰ ਖਤਮ ਕਰਨ ਦੀ ਗੱਲ ਕਰ ਦਾਂਗੇ। ਜਿਵੇਂ ਹੁਣ ਵੀ ਦੇਖੋ, ਹੁਣ ਲੋਕ ਸਭਾ ਦੇ ਵਿੱਚ, ਰਾਜ ਆਪਣੀ ਵਿਧਾਨ ਸਭਾ ਦੇ ਵਿੱਚ ਕਿੰਨਾ ਕੁਝ ਹੋ ਜਾਂਦਾ ਹੈ, ਮਤਲਬ ਵੀ ਬਹਿਸਬਾਜ਼ੀ ਤੇ ਹੋ ਜਾਂਦਾ, ਕਦੇ ਕਦੇ ਕੋਈ ਗਾਲਾਂ ਕੱਢ ਦਿੰਦੇ ਨੇ, ਵੀ ਟੌਂਟਬਾਜ਼ੀ ਤਾਂ ਆਮ ਹੀ ਚੱਲਦੀ ਹੈ, ਮਤਲਬ ਇੱਕ ਇੱਕ ਵੀ ਕਮੈਂਟ ਮਾਰਨੇ ਇੱਕ ਦੂਸਰੇ ਤੇ ਨਾ, ਕਾਫੀ ਕੁਝ ਹੁੰਦਾ। ਹੁਣ ਆਪਾਂ ਨੂੰ ਪਤਾ ਲੜ ਵੀ ਪੈਂਦੇ ਨੇ ਫਿਜ਼ੀਕਲੀ, ਪਰ ਆਪਾਂ ਉਹ ਤਾਂ ਨਹੀਂ ਕਹਿੰਦੇ ਵੀ ਉਹਨਾਂ ਨੂੰ, ਉਹਨਾਂ ਅਦਾਰੇ ਨੂੰ ਖਤਮ ਕਰ ਦਿੱਤਾ ਜਾਵੇ। ਆਪਾਂ ਜੋ ਲੋਕ ਉਸ ਚੀਜ਼ਾਂ ਨੂੰ, ਉਹਨਾਂ ਚੀਜ਼ਾਂ ਨੂੰ ਅੰਜਾਮ ਦਿੰਦੇ ਨੇ, ਆਪਾਂ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਾਂ ਵੀ ਇਹ ਚੀਜ਼ ਇਹਨਾਂ ਨੇ ਕੀਤੀ ਤੇ ਗਲਤ ਹੈ। ਉਵੇਂ ਹੀ ਕੱਲ੍ਹ ਨੂੰ ਮੰਨ ਲਓ ਜੇ ਸੈਨੇਟਰ ਆਪਣਾ ਕੰਮ ਨਹੀਂ ਕਰਦੇ, ਜਾਂ ਮੰਨ ਲਓ ਉਹ ਵਿਦਿਆਰਥੀਆਂ ਦੇ ਉਲਟ ਕੋਈ ਫੈਸਲਾ ਲੈ ਲੈਂਦੇ ਨੇ, ਆਪਣੀ ਆਪਣੀ ਹਮਾਇਤ ਕਰਦੇ ਨੇ ਉਹਦੇ ਵਿੱਚ ਹੈ ਨਾ ਵੀ ਉਹਦੇ ਵਿੱਚ ਫਿਰ ਉਹਨਾਂ ਦੇ ਜੋ ਵੀ ਆਪਣਾ ਹੋਊਗਾ ਵੀ ਆਪਾਂ ਪ੍ਰੋਟੈਸਟ ਕਰ ਸਕਦੇ ਹਾਂ, ਉਹਨਾਂ ਨਾਲ ਗੱਲਬਾਤ ਕਰਨੀ ਹੈ, ਕੀ ਮਸਲੇ ਹੋਣਗੇ, ਉਹ ਉਹ ਬਾਅਦ ਦੀ ਗੱਲ ਹੈ, ਜਦੋਂ ਸੈਨੇਟ ਹੋਊਗੀ ਉਦੋਂ ਦੀ ਗੱਲ ਹੈ।